ਅੱਜ ਇਸ ਮਹਾਨ ਪਵਿੱਤਰ ਸਥਾਨ ਇਤਿਹਾਸਕ ਗੁਰਦੁਆਰਾ ਪਾਸ਼ਾਹੀ ਨੌਵੀਂ ਅ ਸ੍ਰੀ ਬਾਦਲਗੜ੍ਹ ਸਾਹਿਬ ਤੇ ਪਹੁੰਚਿਆ ਸੇਵਾ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਹਿਬਾਨਾਂ ਨੇ ਸੇਵਾ ਲਾਈ ਆ ਸਾਨੂੰ ਆਪਣੇ ਇਲਾਕੇ ਦੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਲੰਗਰ ਦੇ ਵਰਤਨ ਲੰਗਰ ਦੀ ਸੇਵਾ ਕਰਨ ਦੀ ਜੋੜੇ ਸਾਫ ਕਰਨ ਦੀ ਤੇ ਸੇਵਾ ਕਰਕੇ ਸਾਡੇ ਮਨ ਨੂੰ ਜਿਹੜੀਆਂ ਜ਼ਿੰਦਗੀ 'ਚ ਕ੍ਰਿਤੀਆਂ ਹੋਈਆਂ ਗਲਤੀਆਂ ਹੋਈਆਂ ਉਹਨਾਂ ਦੀ ਸੁਧਿ ਕਿੱਸੇ ਕਰਨ ਦਾ ਵੀ ਮੌਕਾ ਮਿਲਦਾ ਦਰਬਾਰ ਸਾਹਿਬ ਸ੍ਰੀ ਅਮਰitsar ਸਾਹਿਬ ਦੇ ਮੁੱਖ ਗੇੜ ਦੇ ਬਾਹਰ ਸੇਵਾ ਕਰ ਰਿਹਾ ਸੀ ਉਸ ਵੇਲੇ ਬਾਦਲ ਤੇ ਜਿਹੜੀ ਫਾਇਰਿੰਗ ਦੀ ਘਟਨਾ ਇਹ ਬਹੁਤ ਹੀ ਦੁਖਦਾਈ ਵੀ ਆ ਨਿੰਦਨ ਵਾਲੀ ਵੀ ਆ ਅੱਜ ਸਰ ਅ ਪਹੁੰਚੇ ਹਾਂ ਕਿ ਅਸੀਂ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਸੰਬੰਧਿਤ ਜੋ ਹੁਕਮ ਅੱਜ ਇਸ ਮਹਾਨ ਪਵਿੱਤਰ ਸਥਾਨ ਇਤਿਹਾਸਕ ਗੁਰਦੁਆਰਾ ਪਾਸ਼ਾਏ ਨੌਵੀਂ ਸ੍ਰੀ ਬਾਦਲਗੜ੍ਹ ਸਾਹਿਬ ਤੇ ਪਹੁੰਚੇ ਹਾਂ ਸੇਵਾ ਕਰ ਲਈ ਜੋ ਜਹਦਰ ਸ੍ਰੀ ਅਕਾਲਤਾ ਸਾਹਿਬ ਨੇ ਪੰਜ ਸਿੰਘ ਸਹਿਬਾਨਾਂ ਨੇ ਸੇਵਾ ਲਈ ਆ ਸਾਨੂੰ ਆਪਣੇ ਇਲਾਕੇ ਦੇ ਗੁਰਦੁਆਰਾ ਸਰਵਾਨਾਂ ਦੇ ਵਿੱਚ ਲੰਗਰ ਦੇ ਬਰਤਨ ਲੰਗਰ ਦੇ ਵੀ ਸੇਵਾ ਕਰਨ ਦੀ ਜੋੜੇ ਸਾਫ ਕਰਨ ਦੀ ਉਹ ਸੰਗਤ ਦੇ ਰੂਪ ਦੇ ਵਿੱਚ ਆ ਕੇ ਸੀ ਸੇਵਾ ਕਰ ਰਹੇ ਔਰ ਮੈਂ ਸਮਝਦਾ ਕਿ ਸੇਵਾ ਸਿਮਰਨ ਜਿਹੜਾ ਹੈ ਸਾਡੀ ਗੁਰੂ ਨਾਨਕ ਦੇਵ ਸਾਹਿਬ ਦੀ ਮਹਾਨ ਫਿਲਾਸਫੀ ਦਾ ਆਧਾਰ ਆ ਤੇ ਸੇਵਾ ਕਰਕੇ ਸਾਡੇ ਮਨ ਨੂੰ ਜਿਹੜੀਆਂ ਜ਼ਿੰਦਗੀ 'ਚ ਕ੍ਰਿਤੀਆਂ ਹੋਈਆਂ ਗਲਤੀਆਂ ਹੋਈਆਂ ਉਹਨਾਂ ਦੀ ਸੁਧੇਖ ਕਰਨ ਦਾ ਵੀ ਮੌਕਾ ਮਿਲਦਾ ਤੇ ਮਨ ਨੂੰ ਤਸੱਲੀ ਵੀ ਹੁੰਦੀ ਆ ਸੋ ਅਸੀਂ ਆਸ ਕਰਦੇ ਆ ਕਿ ਜੋ ਵੀ ਜ਼ਿੰਦਗੀ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਨੂੰ ਦਰੁਸਤ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਸੇਵਾ ਲੋਕਾਂ ਦੀ ਸਮਾਜ ਦੀ ਪਛਤੀ ਕਰ ਸਕੀਏ ਇਹ ਗੁਰੂ ਅੱਗੇ ਅਰਦਾਸ ਕਰਕੇ ਜਾਣਾ ਜੀ ਅਸਰ ਇੱਕ ਜਿਹੜਾ ਸੁਖਵਿੰਦ ਸਿੰਘ ਵਾਲੇ ਦੇ ਉੱਤੇ ਅਟੈਚ ਹੈ ਜਿਹੜੀ ਕਿਤਾ ਦੇ ਗੋਲੀ ਚਲੀ ਗਿਆ ਦਰਵਾਜ਼ੇ ਦੇ ਬਾਹਰ ਦੇਖੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਮੁੱਖ ਗੇਟ ਦੇ ਬਾਹਰ ਸੇਵਾ ਕਰ ਰਹੇ ਸਨ ਉਸੇ ਵੇਲੇ ਤੇ ਜਿਹੜੀ ਫਾਇਰਿੰਗ ਦੀ ਘਟਨਾ ਇਹ ਬਹੁਤ ਹੀ ਦੁਖਦਾਈ ਵੀ ਆ ਨਿੰਦਨ ਵਾਲੀ ਵੀ ਆ ਵੈਸੇ ਤਾਂ ਕਿਸੇ ਸਾਥੇ ਘਟਨਾ ਨਹੀਂ ਵਾਪਰਨੀ ਚਾਹੀਦੀ ਪਰ ਜਦੋਂ ਐਸੇ ਪਵਿੱਤਰ ਸਾਂਝ ਤੇ ਸੇਵਾ ਕਰ ਰਹੇ ਵਿਅਕਤੀ ਤੇ ਘਟਨਾ ਵਾਪਰਦੀ ਆ ਤਾਂ ਉਹਦਾ ਜ਼ਿਆਦਾ ਦੁੱਖ ਵੀ ਹੁੰਦਾ ਤੇ ਸਵਾਲ ਵੀ ਕਈ ਖੜੇ ਹੁੰਦੇ ਨੇ ਸੰਗਾਰ ਦੀ ਲੈਂਡ ਆਰਡਰ ਦੀ ਜਿਹੜੀ ਮਸ਼ੀਨਰੀਆ ਬੁਰੀ ਤਰ੍ਹਾਂ ਕਲੈਸ ਹੋ ਗਈ ਆ ਲੈਂਡ ਆਰਡਰ ਬੁਰੀ ਤਰ੍ਹਾਂ ਫੇਲ ਹੋ ਗਿਆ ਸਕਿਉਰਟੀ ਬ੍ਰੀਚ ਹੋਈ ਆ ਇਹਦੀ ਜਾਂਚ ਹੋਣੀ ਚਾਹੀਦੀ ਆ ਜੁਡੀਸ਼ੀਅਲ ਜਾਂਚ ਹੋਵੇ ਇਹਦੇ ਪਿੱਛੇ ਕੌਣ ਹੈ ਕਿਹਦਾ ਹੱਥ ਆ ਕਿਉਂ ਹੋਈ ਆ ਤਾਂ ਕਿ ਇਸ ਕਿਸੇ ਦਾ ਟਰਾਮਾ ਮੁੜ ਕੇ ਨਾ ਵਾਪਰਨ ਔਰ ਗੁਰੂ ਦਾ ਸ਼ੁਕਰਾਨਾ ਵੀ ਕਰਦੇ ਆ ਕਿ ਉਹਨਾਂ ਦੀ ਜਿਹੜੀ ਉਹ ਸੇਫ ਐਂਡ ਸੌਂਡ ਨੇ ਬਿਲਕੁਲ ਔਰ ਉਹਨਾਂ ਦੀ ਸਿਹਤ ਤੇ ਅਭੀ ਵੀ ਅਰਦਾਸ ਵੀ ਕਰਦੇ ਆ ਔਰ ਵੈਗੂ ਅਗੇ ਪ੍ਰਮਾਤਮਾ ਦੇ ਇਹੀ ਬਵਾਵਾਂ ਤੇ ਅਰਦਾਸਾਂ ਨੇ ਕਿ ਇਹ ਜਿਹੜਾ ਪ੍ਰਦੇਸ਼ ਦਾ ਸੂਬਾ ਪੰਜਾਬ ਇੱਥੇ ਅਮਨ ਸ਼ਾਂਤੀ ਰਹੇ ਭਾਈਚਾਰ ਸਾਂਝ ਰਹੇ ਔਰ ਕਿਸੇ ਕੀ ਸੁਣੀਆਂ ਕਿਸੇ ਕਿਸੀਆਂ ਘਟਨਾਵਾਂ ਇਸ ਸੂਬੇ ਵਿੱਚ ਨਾ ਵਾਪਰਨ ਗੁਰੂ ਮਾਲ ਸਾਨੂੰ ਸਵਤ ਵਖਸ਼ੇ ਔਰ ਐਸੇ ਲੋਗਰ ਇਸ ਰਾਤ ਤੁਰੰਤ ਰੋਕੇ ਔਰ ਸਰਕਾਰ ਨੂੰ ਕਈ ਸਵਾਲ ਖੜੇ ਹੋ ਰਹੇ ਨੇ ਸਰਕਾਰ ਨੂੰ ਜ਼ਰੂਰ ਪੰਜਾਬ ਦੀ ਅਮਨ ਕਾਨੂੰਨ ਦੀ ਸਿੱਖਿਆ ਨੂੰ ਠੀਕ ਕਰਨ ਲਈ ਸេចਜੀਦਗੀ ਦਿਖਾਉਣੀ ਪਵੇਗੀ ਜਿਹੜਾ ਨਗਾ ਰਿਆ ਸੀ ਦੁਬਾਰਾ ਫਿਰ ਉਹ ਆਪਣੀ ਉਹਦੇ ਵਿੱਚ ਚੰਟ ਦੇ ਵਿੱਚ ਆਊਗਾ ਦੁਬਾਰਾ ਦੇਖੋ ਕੁਦਰਤੀ ਤੌਰ ਤੇ ਜਿਹੜੇ ਜਹਜਾਦ ਸਾਹਿਬਾਨਾਂ ਦੇ ਫਰਮਾਨ ਨੇ ਉਹਨਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਕੇ ਸਾਡੀ ਜਿਹੜੀ ਲੀਡਰਸ਼ਿਪ ਆ ਪਿੱਛੇ ਹੋਈਆਂ ਗਲਤੀਆਂ ਨੂੰ ਦੁਸਤ ਕਰਨ ਕਰਕੇ ਠੀਕ ਰਾਹ ਤੇ ਤੁਰਨ ਦੀ ਪ੍ਰੇਰਣਾ ਲੈ ਕੇ ਜਾਏਗੀ ਗੁਰੂ ਦੀ ਸੰਗਤ ਦੇ ਸਾਹਮਣੇ ਗੁਰੂ ਦੀ ਸੰਗਤ ਦੇ ਵਿੱਚ ਸੇਵਾ ਕਰਕੇ ਔਰ ਮੈਂ ਸਮਝਦਾ ਕਿ ਜੋ ਵੀ ਪਿੱਛੇ ਗਲਤੀਆਂ ਕਿਤਾਈਆਂ ਹੋਈਆਂ ਉਹਨਾਂ ਨੂੰ ਦੁਰਸਤ ਕਰਨ ਦੇ ਰਾਹ ਤੇ ਪੈਗੀ ਔਰ ਸਾਨੂੰ ਇਹ ਵੀ ਆਸਾ ਕਿ ਜਿਹੜੀ ਇਹ ਫੈਸਲੇ ਹੋਏ ਨੇ ਇਹ ਸ਼ਰੋਮਣੀ ਅਕਾਲੀ ਦਲ ਦੀ ਜਿਹੜੀ ਖਿੰਡੀ ਹੋਈ ਸ਼ਕਤੀ ਆ ਵਿਖਰੀ ਹੋਈ ਸ਼ਕਤੀ ਆ ਮਤਲਬ ਉਹਨੂੰ ਜੋੜਨ ਦੇ ਵਿੱਚ ਸਹਾਈ ਹੋਣਗੇ ਔਰ ਅੱਜ ਸਾਡੀ ਜਵਾਨੀ ਜਿਹੜਾਂ ਚ ਰਹੀ ਆ ਕਿਸਾਨੀ ਖੇਤਾਂ ਚ ਰਹੀ ਆ ਪੰਜਾਬ ਨਸ਼ਿਆਂ ਦੇ ਸਮੁੰਦਰ ਚ ਡੁੱਬਿਆ ਪਿਆ ਆਰਥਿਕ ਮਦਹਾਲੀ ਦੇ ਦੌਰ ਨੂੰ ਦੌਰ ਦੇ ਵਿੱਚੋਂ ਸੁਭਾ ਲੰਘ ਰਿਹਾ ਐਸੇ ਹਾਲਾਤਾਂ ਵਿੱਚ ਪੰਜਾਬ ਨੂੰ ਬਚਾਉਣ ਵਾਲਾ ਪੰਜਾਬ ਦਾ ਬਾਲੀਵੁੱਡ ਕੋਈ ਨਜ਼ਰ ਨਹੀਂ ਆ ਰਿਹਾ ਕੇਵਲ ਤੇ ਕੇਵਲ ਆਸਮਈ ਦਾ ਖੇਤਰੀ ਪਾਰਟੀ ਸ਼ਰਮਣੀ ਅਕਾਲੀ ਦਲ ਤੋਂ ਸੀ ਹੈ ਤੇ ਜਿਹੜੀਆਂ ਕਿਸੇ ਨਸ ਵਿੱਚ ਹੋਈਆਂ ਗਲਤੀਆਂ ਕਾਰਨ ਕਿਤੇ ਰੁਕਾਵਟ ਪਈ ਮੈਂ ਸਮਝਦਾ ਕਿ ਇਹਨਾਂ ਫੈਸਲਿਆਂ ਤੋਂ ਬਾਅਦ ਉਹਨਾਂ ਨੂੰ ਦੁਰਸਤ ਕਰਕੇ ਅਸੀਂ ਖਿੜੀ-ਪੁੜੀ ਸ਼ਕਤੀ ਨੂੰ ਲਾਗੂ ਕਰਾਂਗੇ ਔਰ ਸਮੁੱਚੀ ਪੰਥਕਤੀ ਰਾਨੂ ਇੱਕ ਥਾਂ ਤੇ ਇਕੱਠਾ ਹੋਣ ਲਈ ਜਿਹੜਾ ਵੀ ਪ੍ਰਬਾਲਾ ਹੋਏਗਾ ਉਹਦੇ ਲਈ ਇੱਥੇ ਕਰਾਂਗੇ ਧੰਨਵਾਦ